ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਤੁਹਾਡੇ ਨਾਲ ਬਟਾਲਾ ਤੋਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੁਲਿਸ ਕਾਫੀ ਜ਼ਿਆਦਾ ਅੱਗੇ ਨਾਲੋਂ ਚੁਕੰਨੀ ਹੋ ਚੁੱਕੀ ਹੈ। ਹਰ ਗੱਲ ਦੇ ਉੱਤੇ ਹੁਣ ਪੁਲਿਸ ਵਰਤ ਰਹੀ ਹੈ ਚੌਕਸੀ। ਗੁੰਡੇ ਅਨਸਰਾਂ ਨੂੰ ਠੱਲ ਪਾਉਣ ਦੇ ਲਈ ਥਾਂ ਥਾਂ ਤੇ ਕੀਤੇ ਜਾ ਰਹੇ ਨੇ ਉਪਰਾਲੇ। ਤੁਹਾਨੂੰ ਦੱਸ ਦਈਏ ਕਿ ਹਰ ਸ਼ਹਿਰ 'ਚ ਉਪਰਾਲਾ ਕੀਤਾ ਜਾ ਰਿਹਾ ਕਿ ਗੁੰਡੇ ਅਨਸਰਾਂ ਦੇ ਉੱਤੇ ਜਿਹੜਾ ਆ ਉਹ ਨਕੇਲ ਕੱਸੀ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਥਾਣਾ ਸੇਖਵਾਂ ਵੱਲੋਂ ਗ੍ਰਿਫਤਾਰ ਕੀਤੇ ਗਏ ਇੱਕ ਨੌਜਵਾਨ ਵਿਜੇ ਕੋਲੋਂ ਇੱਕ ਪਿਸਟਲ ਬਰਾਮਦ ਹੋਇਆ ਸੀ। ਉਸ ਨੇ ਪੁੱਛਗਿੱਛ 'ਚ ਦੱਸਿਆ ਕਿ ਉਸ ਦੇ ਸਬੰਧ ਮਲਕੀਤ ਸਿੰਘ ਨਾਲ ਹਨ ਅਤੇ ਉਹ ਵਿਦੇਸ਼ 'ਚ ਬੈਠੇ ਗੈਂਗਸਟਰ ਅੰਮ੍ਰਿਤ ਦਾਲਮ, ਜੋ ਜੱਗੂ ਭਗਵਾਨਪੁਰੀਆ ਗੈਂਗ ਨਾਲ ਜੁੜੇ ਹਨ। DSP Batala Sanjeev Kumar ਨੇ ਦੱਸਿਆ ਕਿ ਅੱਜ ਮਲਕੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤਾਂ ਉਸ ਨੇ ਦੱਸਿਆ ਕਿ ਉਸ ਕੋਲ ਇੱਕ ਪਿਸਟਲ ਹੈ, ਜਿਸ ਦੀ ਰਿਕਵਰੀ ਲਈ ਪਿੰਡ ਕਲੇਰ ਕਲਾਂ ਨਹਿਰ ਕੰਢੇ ਮਲਕੀਤ ਨੂੰ ਲਿਆਂਦਾ ਤਾਂ ਉਸਨੇ ਪਿਸਟਲ ਕੱਢ ਪੁਲਿਸ ਤੇ ਦੋ ਫਾਇਰ ਕੀਤੇ ਤਾਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਮੌਕੇ ਤੇ ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਗਿਆ ਤਾਂ ਗ੍ਰਿਫਤਾਰ ਮਲਕੀਤ ਸਿੰਘ ਦੇ ਗੋਲੀ ਲੱਗਣ ਨਾਲ ਉਹ ਜ਼ਖਮੀ ਹੋ ਗਿਆ ਅਤੇ DSP ਨੇ ਦੱਸਿਆ ਕਿ ਮਲਕੀਤ ਸਿੰਘ ਦੇ ਖਿਲਾਫ ਪਹਿਲਾਂ ਵੀ ਕਈ ਫਿਰੌਤੀ ਅਤੇ ਫਾਇਰਿੰਗ ਦੀਆਂ ਵਾਰਦਾਤਾਂ ਦੇ ਮਾਮਲੇ ਦਰਜ ਹਨ ਅਤੇ ਇਹ ਜੱਗੂ ਭਗਵਾਨਪੁਰੀਆ ਅਤੇ ਉਸਦੇ ਸਾਥੀ ਅੰਮ੍ਰਿਤ ਦਾਲਮ, ਜੋ ਵਿਦੇਸ਼ 'ਚ ਬੈਠ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਨਾਲ ਸਿੱਧੇ ਤੌਰ ਤੇ ਸੰਪਰਕ ਵਿੱਚ ਹੈ। ਉੱਥੇ ਹੀ ਫੋਰੈਂਸਿਕ ਟੀਮਾਂ ਅਤੇ ਪੁਲਿਸ ਵੱਲੋਂ ਅਗਲੀ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਜੋ ਕਿ ਬਟਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਇੱਕ ਕਾਰਵਾਈ ਦੇ ਦੌਰਾਨ ਇੱਕ ਜੋ ਗੈਂਗਸਟਰ ਦਾ ਸਾਥੀ ਦੱਸਿਆ ਜਾ ਰਿਹਾ, ਉਸ ਦਾ ਐਨਕਾਊਂਟਰ ਬਟਾਲਾ ਪੁਲਿਸ ਵੱਲੋਂ ਕਰ ਦਿੱਤਾ ਗਿਆ ਹੈ ਤੇ ਜਿਹਦੇ 'ਚ ਉਹਨੂੰ ਜ਼ਖਮੀ ਕਰ ਦਿੱਤਾ ਗਿਆ ਆ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi ਤੋਂ ਪੱਤਰਕਾਰ Rajan Randhawa ਦੀ ਇਸ ਰਿਪੋਰਟ ਦੇ ਨਾਲ।
ਕੱਲ ਥਾਣਾ ਸੇਖਵਾਂ ਇੱਕ ਪਰਚਾ ਦਰਜ ਕੀਤਾ ਗਿਆ ਸੀ ਕਿ ਜਿਹਦੇ ਵਿੱਚ ਵਿਜੇ ਮਸੀਹ ਹੈ, ਸਨ ਆਫ ਕਿੰਦਾ ਮਸੀਹ ਸਤਕੋਏ ਤੋਂ, ਉਹਦੇ ਤੋਂ ਇੱਕ ਅਸੀਂ ਵੈਪਨ ਰਿਕਵਰ ਕੀਤਾ ਸੀ। ਉਹਨੇ ਦੱਸਿਆ ਸੀ ਕਿ ਉਹ ਜਿਹੜੇ ਵੈਪਨ ਜਦੋਂ ਉਹਦੇ ਕੋਲ ਆਏ ਸੀ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਵੀ ਹੈਗੇ ਸੀ, ਉਹਨਾਂ ਚੋਂ ਇੱਕ ਬੰਦੇ ਨੂੰ ਪਹਿਚਾਣਦਾ ਸੀ। ਇਹ ਬੰਦਾ ਨਾਰਪੁਰ ਖੱਦਰ ਦਾ ਮਲਕੀਤ ਸਿੰਘ ਸਨ of Malkit Singh Baggo son of Tarsem Singh ਆ। ਇਹਨੂੰ ਨਾਂ ਨੂੰ ਜਾਣਦਾ ਸੀ ਇਹਦਾ। ਫਿਰ ਜਦੋਂ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਆਪਣਾ ਫਰਦ ਇਨਸਾਫ ਕੀਤਾ ਸੀ ਕਿ ਬਈ ਪੁਲਿਸ ਪਾਸ ਆਪਣੀ ਡਿਊਰਿੰਗ ਇੰਟਰੋਗੇਸ਼ਨ ਕਿ ਉਹਦੇ ਕੋਲ ਇੱਕ ਪਿਸਟਲ ਹੋਰ ਹੈਗਾ, ਕਿ ਬੇਸਿਕਲੀ ਇਹ ਤੇ ਖਾਲੀ ਹੱਥ ਫੜਿਆ ਗਿਆ ਸੀ, ਇੱਕ ਪਿਸਟਲ ਆ ਉਹਦੇ ਕੋਲ। ਇਹ ਜਿਹੜੀ ਕਲੇਰ ਕਲਾਂ ਕੁੰਜਰ ਨੂੰ ਜਿਹੜੀ ਨਹਿਰ ਜਾਂਦੀ ਹੈ, ਲਾਲਪੁਰ ਦੇ ਏਰੀਆ ਪੈਂਦਾ, ਉਹਦੇ ਇੱਕ ਖਾਸ ਸਪੌਟ ਇਹਨੇ ਦੱਸਿਆ ਕਿ ਬਾਬੇ ਦੀ ਜਗ੍ਹਾ ਬਣੀ ਹੈ ਤੇ ਉੱਥੇ ਇਹਨੇ ਲੁਕੋ ਕੇ ਰੱਖਿਆ।
ਜਿਹੜੇ ਸਪੌਟ ਤੇ ਖੜੇ ਆ?
ਜਿਹੜੇ ਸਪੌਟ ਤੇ ਇੱਥੇ ਖੜੇ ਆ। ਫਿਰ SHO ਸਾਹਿਬ ਜਿਹੜੇ ਸਾਡੇ SI Rajwant Kaur ਨੇ, SHO Sekhwan ਨੇ, ਇਹਨਾਂ ਦੀ ਟੀਮ ਇੱਥੇ ਲੈ ਕੇ ਜਦੋਂ ਆਈ ਹੈ, ਪ੍ਰੀਕਾਸ਼ਨਸ ਤਾਂ ਪੂਰੀਆਂ ਰੱਖੀਆਂ ਸੀ ਕਿਉਂਕਿ ਰੀਸੈਂਟ ਪਾਸਟ ਵੀ ਹੋਇਆ, ਪਰ ਫਿਰ ਵੀ ਕਿਉਂਕਿ ਥੋੜੀ ਇੰਡੀਪੈਂਡੈਂਸੀ ਉਹ ਥੋੜੀ ਦੇਣੀ ਪੈਂਦੀ ਉਹਨੂੰ ਜਿਸ ਵੇਲੇ ਕੋਈ ਰਿਕਵਰ ਕਰਾਉਂਦਾ। ਪ੍ਰੀਕਾਸ਼ਨਸ ਪੂਰੀਆਂ ਸੀ, ਬਟ ਫਿਰ ਵੀ ਉਹਨੇ ਆਪਣੀ ਵੈਪਨ ਉੱਥੋਂ ਕੱਢ ਕੇ ਤੇ ਇੱਕੋ ਦਮ ਦੋ ਫਾਇਰ ਕਰ ਦਿੱਤੇ ਤੇ ਦੋ ਫਾਇਰ ਮਿਸ ਕਰਤੇ। ਫਿਰ ਇਹਨਾਂ ਨੇ ਦੂਸਰੇ SHO ਸਾਹਿਬ ਤੇ ਥੋੜ੍ਹੇ ਪਰੇ ਹੋ ਗਏ ਤੇ ਇਹਨਾਂ ਨੇ ਮੁੜ ਕੇ ਚੈਲੰਜ ਕੀਤਾ ਕਿ ਇਸ ਤਰੀਕੇ ਦਾ ਫਾਇਰ ਨਾ ਕਰੋ। ਚੈਲੰਜ ਕੀਤਾ ਕਿ ਆਪਣਾ ਹਥਿਆਰ ਸੁੱਟ ਦੇ। ਮੀਨ ਟਾਈਮ ਉਧਰ ਜਦੋਂ ਮੁੜ ਕੇ ਦੂਸਰੇ ਪਾਸੇ ਵੀ ਫਾਇਰ ਕਰਨ ਲੱਗਾ ਤੇ ਦੂਸਰੇ ਇਹਨਾਂ ਦੇ ਜਿਹੜੇ ਰੀਡਰ ਕਮ ਗਨਮੈਨ ਨੇ, ਉਹਨਾਂ ਨੇ ਆਪਣੇ ਰਿਵਾਲਵਰ ਦੇ ਨਾਲ, ਪਿਸਟਲ ਦੇ ਨਾਲ ਦੋ ਫਾਇਰ ਕੀਤੇ। ਇੱਕ ਉਹਦਾ ਵੀ ਮਿਸ ਹੋ ਗਿਆ, ਦੂਸਰਾ ਸਿੱਧਾ ਲੈਫਟ ਲੈਗ ਤੇ ਉਹਦੀ ਹਿੱਟ ਕੀਤਾ ਜੀ ਤੇ ਉਹ ਇੰਜਰਡ ਹੋ ਗਿਆ ਤੇ ਉਹਨੂੰ ਫਿਰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਜੀ।
ਉਹ ਫਿਲਹਾਲ ਹਸਪੀਟਲ ਦੇ ਵਿੱਚ?
ਸਿਵਲ, ਹਾਂਜੀ, ਸਿਵਲ ਹਸਪੀਟਲ ਅੰਡਰ। ਲਿੰਕਸ ਇਹਦੇ ਨਾਲ ਕਲੀਅਰਲੀ ਜਿਹੜਾ ਬੱਗੋ ਦਾ ਜਿਹੜਾ ਪ੍ਰੀਵੀਅਸ ਹਿਸਟਰੀ ਹੈ ਇਹਦੀ, ਗੁਰਦਾਸਪੁਰ ਜ਼ਿਲ੍ਹੇ ਵਿੱਚ ਕਲਾਨੌਰ ਦੇ ਵਿੱਚ ਵੀ ਇਹਦੀ ਕਾਫੀ ਵਾਰਦਾਤਾਂ ਨੇ ਜੀ। ਉੱਥੇ ਰੀਸੈਂਟ ਪਾਸਟ ਵਿੱਚ ਇੱਥੇ ਇਹਨਾਂ ਨੇ ਕਲਾਨੌਰ ਇੱਕ ਡਾਕਟਰ ਤੇ ਵੀ ਫਾਇਰ ਕੀਤੇ ਸੀ, ਉੱਥੇ ਵੀ ਪਰਚੇ ਦਰਜ ਹੈ। ਹੋਰ ਵੀ ਸਾਡੀਆਂ ਕਈ ਕੇਸਾਂ ਦੀ ਪੁੱਛਗਿੱਛ ਦੇ ਵਿੱਚ ਦੂਰੋਂ ਨੇੜੇ ਦੇ ਲਿੰਕ ਆਉਂਦੇ ਨੇ ਜੀ। ਇਹ ਅੰਮ੍ਰਿਤ ਦਾਲਮ ਹੈ ਜੀ, ਉਹਦੇ ਨਾਲ ਉਹਦਾ ਗੁਰਗਾ।
ਅੰਮ੍ਰਿਤ ਦਾਲਮ ਵਿਦੇਸ਼ ਵਿੱਚ ਬੈਠਾ ਹੋਇਆ।
ਹਾਂਜੀ, ਉਹਦੇ ਨਾਲ ਜਿਹੜੇ ਜੱਗੂ ਗੈਂਗ ਦੇ ਨਾਲ ਦੇ ਜਿਹੜੇ ਹੈਗੇ ਸੀ, ਉਹਨਾਂ ਦੇ ਐਸੋਸੀਏਟ ਹੈਗਾ।